ਇਹ ਕਿਸੇ ਦੇ ਪਿਓ ਦੀ ਪਾਰਟੀ ਨਹੀਂ, ਇਹ ਪੰਥ ਦੀ, ਪੰਜਾਬ ਦੀ ਪਾਰਟੀ ਹੈ, Waris ਪੰਜਾਬ ਦੇ। ਜਿਹੜਾ ਕੋਈ ਟੇਢਾ ਟੂਡਾ ਇੱਧਰ ਚੱਲੂਗਾ ਨਾ, ਫਿਰ ਉਹਨੂੰ ਸਿੱਧਾ ਕਰਨ ਵੀ ਅਸੀਂ ਜਾਣਦੇ ਹਾਂ।
ਕੱਲ ਪੰਜਾਬ ਦੇ ਵਿੱਚ ਇੱਕ ਇਕੱਠ ਰੱਖਿਆ ਗਿਆ ਔਰ ਇਕੱਠ ਦੇ ਵਿੱਚ ਚਰਚਾਵਾਂ ਇਹ ਹੋਈਆਂ ਕਿ ਹੁਣ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾਵੇ। ਕੱਲ ਸਟੇਜ ਤੋਂ ਜਥੇਦਾਰ ਰਾਜਾ ਰਾਜ ਸਿੰਘ ਪੂਰੇ ਗਰਜੇ ਔਰ ਕਈ ਤਰ੍ਹਾਂ ਦੀ ਉਹਨਾਂ ਨੇ ਬਿਆਨਬਾਜ਼ੀ ਕੀਤੀ ਸਟੇਜ ਤੋਂ। ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ ਚਰਚਾਵਾਂ ਚੱਲੀਆਂ, ਕੱਲ ਪੰਥਕ ਜਥੇਬੰਦੀਆਂ ਉੱਥੇ ਪਹੁੰਚੀਆਂ, ਐਮਪੀ ਸਰਬਜੀਤ ਸਿੰਘ ਪਹੁੰਚੇ ਔਰ ਚਰਚਾਵਾਂ ਮੁੱਖ ਤੌਰ ਤੇ ਚੱਲੀਆਂ ਕਿ ਆਉਣ ਵਾਲੀ ਚੋਣਾਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾਵੇ।
ਦੇਖੋ, ਜਿਹੜਾ ਪੰਜਾਬ ਦਾ ਮਾਹੌਲ ਆ, ਉਹ ਜਿੰਨੀਆਂ ਵੀ ਇੱਥੇ ਸਿਆਸੀ ਪਾਰਟੀਆਂ ਆਈਆਂ ਨੇ, ਕਾਂਗਰਸ ਹੋ ਗਈ, ਅਕਾਲੀ ਦਲ ਹੋ ਗਿਆ, ਬੀਜੇਪੀ ਹੋ ਗਈ, ਆਪ ਵਾਲੇ ਆ ਗਏ, ਇਹਨਾਂ ਨੇ ਪੰਜਾਬ ਦਾ ਭਲਾ ਕਿਸੇ ਨੇ ਨਹੀਂ ਕੀਤਾ। ਸਾਰਿਆਂ ਨੇ ਪੰਜਾਬ ਦੇ ਨਾਲ ਧੋਖਾ ਹੀ ਕੀਤੇ ਨੇ, ਪੰਜਾਬ ਦੀ ਪਿੱਠ ਦੇ ਵਿੱਚ ਛੁਰੇ ਮਾਰੇ ਨੇ। ਕਾਂਗਰਸ ਨੇ ਸਾਡਾ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤਾ, ਬਹੁਤ ਸਾਰੇ ਸਾਡਾ ਜਿਹੜਾ ਨਸਲ ਕੁਸ਼ੀ ਕੀਤੀ। ਜਿਹੜੇ ਬਾਦਲ ਕੇ ਇਹਨਾਂ ਨੇ ਪੰਥ ਦੇ ਨਾਂ 'ਤੇ ਲੋਕਾਂ ਤੋਂ ਵੋਟਾਂ ਲੈ ਕੇ ਇਹਨਾਂ ਨੇ ਵੀ ਬਹੁਤ ਕੁਛ ਪੰਜਾਬ ਦੇ ਨਾਲ ਧੋਖਾ ਕੀਤਾ। ਇਹਨਾਂ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ। ਜੇ ਬੇਅਦਬੀਆਂ ਦਾ ਇਨਸਾਫ ਲੈਣ ਵਾਸਤੇ ਸਿੰਘਾਂ ਨੇ ਧਰਨੇ ਲਾਏ, ਸੜਕਾਂ 'ਤੇ ਬੈਠੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਤਾ, ਸ਼ਹੀਦ ਕਰਤਾ ਅਤੇ ਬਿਨ ਮੰਗਿਆਂ ਸੌਦਾ ਸਾਧ ਨੂੰ ਮਾਫੀ ਦੇਤੀ, ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕੀਤੀ, ਰੱਜ ਕੇ ਤਖਤ ਸਾਹਿਬ ਦਾ ਜਥੇਦਾਰਾਂ ਦਾ ਘਾਣ ਕੀਤਾ, ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ, ਜਿਹਦਾ ਜੀਅ ਕਰਦਾ ਇਹਨਾਂ ਨੇ ਬਣਾਇਆ, ਜਿਹਨੂੰ ਜੀਅ ਕਰਦਾ ਇਹਨਾਂ ਨੇ ਲਾਹਿਆ ਅਤੇ ਪੰਜਾਬ ਦੇ ਬਰਬਾਦੀ ਕੀਤੀ ਆ। ਜੇ ਕਾਂਗਰਸ ਦੁਬਾਰਾ ਫੇਰ ਆਈ ਸਤਾਰਾਂ ਦੇ ਵਿੱਚ, ਉਹਨੇ ਜਿਹੜੀ ਹੈਗੀ ਆ ਬੇਅਦਬੀਆਂ ਦੇ ਉੱਤੇ ਇਲੈਕਸ਼ਨ ਲੜੀ ਵੀ ਅਸੀਂ ਜਿਹੜਾ ਹੈਗਾ ਬੇਅਦਬੀਆਂ ਦਾ ਇਨਸਾਫ ਆ ਉਹ ਕਰਾਂਗੇ, ਉਹ ਜਿਹੜਾ ਹੈਗਾ ਛੇਤੀ ਕੀਤਾ ਜਾਊਗਾ। ਉਹਨਾਂ ਨੇ ਕੁਛ ਨਹੀਂ ਕਰਿਆ, ਗੁਟਕਾ ਹੱਥ ਸਾ ਚੱਕ ਕੇ ਸੌਂਹਾਂ ਖਾਧੀਆਂ, ਨਸ਼ੇ ਦਾ ਵੀ ਖਾਤਮਾ ਕਰਾਂਗੇ, ਬੇਅਦਬੀਆਂ ਦਾ ਇਨਸਾਫ ਦੇਵਾਂਗੇ। ਉਹਨਾਂ ਨੇ ਇਸ ਤਰ੍ਹਾਂ ਹੀ ਜਿਹੜੇ ਹੈਗੇ ਲਾਰੇ ਲਾ ਕੇ ਪੰਜ ਸਾਲ ਲੰਘਾ ਤੇ। ਫਿਰ ਜਿਹੜੀ ਆਪ ਆਏ, ਕੇਜਰੀਵਾਲ, ਭਗਵੰਤ ਮਾਨ ਦੀ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਵੀ ਕਿਹਾ ਚੌਵੀ ਘੰਟਿਆਂ ਦੇ ਵਿੱਚ ਅਸੀਂ ਜਿਹੜਾ ਹੈਗਾ ਹੱਲ ਕਰ ਦਿਆਂਗੇ। ਕੁਛ ਨੇ ਕੋਈ ਹੱਲ ਨਹੀਂ ਕੀਤਾ, ਕੁਛ ਨਹੀਂ ਕੀਤਾ, ਉਸੇ ਦਾ ਪਰਨਾਲਾ ਉੱਥੇ ਦਾ ਹੀ ਉੱਥੇ ਆ। ਅਤੇ ਹੁਣ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਆਇਆ ਦੋ ਸਾਲ ਪਹਿਲਾਂ ਪੰਜਾਬ ਦੇ ਵਿੱਚ, ਨਸ਼ਿਆਂ ਦਾ ਦੌਰ ਤਾਂ ਪਹਿਲਾਂ ਹੀ ਜਿਹੜਾ ਬਾਦਲ ਸਰਕਾਰ ਵੇਲੇ ਚੱਲ ਪਿਆ ਸੀ, ਮਜੀਠੀਏ ਹੁਣੇ ਲੈ ਕੇ ਆਏ, ਪੰਜਾਬ ਦਾ ਜਿਹੜਾ ਬਰਬਾਦ ਕਰਤਾ। ਜਿਹੜੇ ਅੱਜ ਵੀ ਨੌਜਵਾਨ ਚਿੱਟੇ ਨਾਲ ਮਰ ਰਹੇ ਨੇ, ਇਹਨਾਂ ਦਾ ਲਿਆਂਦਾ ਹੋਇਆ ਚਿੱਟਾ।
ਜਿਹੜਾ ਹੈਗਾ ਸੀ ਉਸ ਟਾਈਮ, ਅੱਜ ਵੀ ਨਸ਼ਾ ਜਿਹੜਾ ਹੈਗਾ ਜ਼ੋਰਾਂ 'ਤੇ ਸੀ। ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੇ ਦੀਪ ਸਿੱਧੂ ਤੋਂ ਵਾਰਸ ਪੰਜਾਬ ਜਥੇਬੰਦੀ ਦੀ ਉਹਨਾਂ ਨੂੰ ਕਮਾਨ ਸੰਭਾਲੀ। ਉਹਨਾਂ ਨੇ ਆ ਕੇ ਪਹਿਲਾਂ ਤਾਂ ਆਪ ਅੰਮ੍ਰਿਤ ਛਕਿਆ, ਅਨੇਕਾਂ ਨੌਜਵਾਨਾਂ ਨੂੰ ਅੰਮ੍ਰਿਤ ਛਕਣ ਲਈ ਪ੍ਰੇਰਿਆ ਅਤੇ ਸੈਂਕੜੇ ਹਜ਼ਾਰਾਂ ਨੌਜਵਾਨਾਂ ਜਿਹੜੇ ਹੈਗੇ ਨਸ਼ੇ ਛੁਡਾਏ, ਖਾਲਸਾ ਵੀਰ ਚਲਾਈ। ਜਿਹੜਾ ਹੈਗਾ ਸੀ ਤਕਰੀਬਨ ਪੰਜਾਬ ਦਾ ਪੰਜਾਹ ਪਰਸੈਂਟ ਜਿਹੜਾ ਹੈਗਾ ਨੌਜਵਾਨ ਸੀਗੇ, ਉਹ ਨਸ਼ੇ ਛੱਡ ਕੇ ਜਿਹੜੇ ਹੈਗੇ ਉਹ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਣ ਲੱਗ ਪਏ। ਇਹ ਸਰਕਾਰਾਂ ਨੂੰ ਹਜ਼ਮ ਨਹੀਂ ਆਇਆ, ਨਾ ਹੀ ਜਿਹੜੇ ਪੰਜਾਬ ਦੇ ਮਖੌਟੇ ਪਾਏ ਜਿਨ੍ਹਾਂ ਨੇ, ਧਾਰਮਿਕ ਨੇ ਚਾਹੇ ਉਹ ਰਾਜਨੀਤਿਕ ਨੇ, ਪੱਗਾਂ ਸਿਰ ਫਸਾਇਆ, ਉਹਨਾਂ ਨੂੰ ਰਾਸ ਆਇਆ। ਇਹਨਾਂ ਨੇ ਕਰ ਕਰਾ ਕੇ ਸਾਰਾ ਹੈਗਾ ਉਹਨਾਂ 'ਤੇ ਕੇਸ ਪਵਾ ਤੇ ਡਿਬਰੂਗੜ੍ਹ ਜੇਲ੍ਹ 'ਚ ਪਹੁੰਚਾ ਤਾ ਉਹਨਾਂ ਨੂੰ। ਅੱਜ ਵੀ ਬਹੁਤ ਸਾਰੇ ਸਾਥੀਆਂ ਦੇ ਉਹਨਾਂ 'ਤੇ ਕੇਸ ਚੱਲਦੇ ਨੇ। ਐਨ ਐਸ ਏ ਸਰਕਾਰ ਨੇ ਲਾਤੀ ਬਿਨਾਂ ਵਜ੍ਹਾ, ਕੋਈ ਉਹਨਾਂ ਨੇ ਕਤਲ ਨਹੀਂ ਕੀਤਾ, ਕੋਈ ਉਹਨਾਂ ਨੇ ਬੰਬ ਨਹੀਂ ਸੁੱਟਿਆ, ਕੁਛ ਹੋਰ ਨਹੀਂ ਕਰਿਆ, ਬਿਨਾਂ ਵਜ੍ਹਾ 'ਤੇ। ਅਤੇ ਹੁਣ ਲੋਕ ਬਦਲਾਅ ਚਾਹੁੰਦੇ ਨੇ। ਜਿਹੜੇ ਹੈਗੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਮ ਪੀ ਦੀਆਂ ਇਲੈਕਸ਼ਨਾਂ ਦੇ ਵਿੱਚ ਖੜ੍ਹੇ ਹੋਏ, ਉਹਨਾਂ ਨੂੰ ਚਾਰ ਲੱਖ ਤੋਂ ਵੱਧ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਵੀ ਬਾਹਰ ਆ ਜਾਊਗਾ, ਨਹੀਂ ਕੱਢਿਆ ਸਰਕਾਰ ਨੇ। ਭਾਈ ਸਰਬਜੀਤ ਸਿੰਘ ਜਿਹੜਾ ਹੈਗਾ ਸੀਗਾ ਮਲੋਆ, ਉਹਨਾਂ ਨੂੰ ਜਿਹੜੀ ਹੈਗੀ ਆ ਚੋਣ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ। ਅੱਜ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਆ, ਜਿਹੜੇ ਲੋਕ ਨੇ ਉਹ ਹਰੇਕ ਚੀਜ਼ ਕੰਨੀ ਅਸੰਤੁਸ਼ਟ ਜਿਹੜੇ ਹੈਗੇ ਨੇ, ਉਹ ਰਾਜ ਜਿਹੜਾ ਚੱਲ ਰਿਹਾ ਹੁਣ ਆਪ ਵਾਲਿਆਂ ਦਾ, ਇਹ ਤੋਂ ਸੰਤੁਸ਼ਟ ਨਹੀਂ ਹੈ, ਕਿਸੇ ਪਾਰਟੀ ਦੇ ਵਿੱਚ ਸੰਤੁਸ਼ਟ ਨਹੀਂ, ਸਾਰਾ ਕੁਛ ਉਹਨਾਂ ਨੇ ਦੇਖ ਲਿਆ। ਹੁਣ ਹਰੇਕ ਚਾਹੁੰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਹੈਗਾ ਸਤਾਈ ਦੇ ਵਿੱਚ ਸੀ ਐਮ ਬਣਨਾ ਚਾਹੀਦਾ, ਕਿਉਂਕਿ ਸਾਲ ਡੇਢ ਸਾਲ ਦਾ ਸਾਰਾ ਸਮਾਂ ਰਹਿ ਗਿਆ ਅਤੇ ਲੋਕ ਦੇ ਪੱਬਾਂ, ਲੋਕ ਨੇ ਜਿਹੜੇ ਪੰਜਾਬ ਦੇ ਉਹ ਪੱਬਾਂ ਭਾਰ ਨੇ। ਭਾਈ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਉਡੀਕਦੇ ਨੇ ਵੀ ਕਦੋਂ ਸਤਾਈ ਆਵੇ, ਕਦੋਂ ਅਸੀਂ ਵੋਟਾਂ ਪਾ ਕੇ ਜਿਹੜਾ ਇਹਨਾਂ ਦੀ ਸਰਕਾਰ ਬਣਾਈਏ। ਦੇਖੋ, ਚੰਗੇ ਬੰਦਿਆਂ ਦੀ ਜੀ ਸਰਕਾਰ ਬਣੂਗੀ, ਚੰਗੇ ਕੰਮ ਹੋਣਗੇ, ਬੇਅਦਬੀਆਂ ਦਾ ਇਨਸਾਫ ਮਿਲੂਗਾ, ਜਿਹੜੇ ਬੰਦੀ ਸਿੰਘ ਰਿਹਾ ਹੋਣਗੇ ਉਹ ਵੀ ਹੋ ਜਾਣਗੇ, ਜਿਹੜੇ ਪੰਜਾਬ ਦੇ ਸਾਡੇ ਹੱਕ ਖੋਹੇ ਗਏ ਨੇ ਉਹ ਵੀ ਜਿਹੜੇ ਹੈਗੇ ਨੇ ਮਿਲ ਜਾਣਗੇ। ਹੁਣ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਬੇਰੁਜ਼ਗਾਰੀ ਬਹੁਤ ਵੱਧ ਗਈ ਆ ਅਤੇ ਸਾਡੇ ਜਿਹੜੀਆਂ ਨੌਕਰੀਆਂ ਉਹ ਵੀ ਨਹੀਂ ਦਿੱਤੀਆਂ ਜਾਂਦੀਆਂ। ਅੱਜ ਪੰਜਾਬ ਦੇ ਵੱਡੇ ਅਹੁਦਿਆਂ ਦੇ ਉੱਤੇ ਬਾਹਰਲੇ ਬੰਦੇ ਜਿਹੜੇ ਹੈਗੇ ਉਹ ਜਿਹੜੇ ਤਾਇਨਾਤ ਨੇ, ਸਾਡਾ ਪੰਜਾਬ ਦਾ ਕੋਈ ਘੱਟ ਅਫਸਰ ਆ। ਇਸ ਕਰਕੇ ਸਾਰੀਆਂ ਜਿਹੜਾ ਹੈਗਾ ਮਸਲਿਆਂ ਦਾ ਹੱਲ ਇੱਕੋ ਹੀ ਆ ਹੁਣ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਹੈਗਾ ਉਹ ਸੀ ਐਮ ਬਣਾਇਆ ਜਾਵੇ। ਉਹਦਾ ਦੋ ਸਾਲ ਪਹਿਲਾਂ ਹੀ ਜਿਹੜਾ ਹੈਗਾ ਸੀ ਪਾਰਟੀ ਵੱਲੋਂ ਉਲੀਕਿਆ ਗਿਆ ਸੀ ਉਸ ਵੇਲੇ ਜਦੋਂ ਇਲੈਕਸ਼ਨਾਂ ਸੀਗੀਆਂ ਪਿਛਲੇ ਸਾਲ ਐਮ ਪੀ ਦੀਆਂ, ਉਦੋਂ ਹੀ ਕਹਿ ਤਾ ਸੀ ਅਸੀਂ ਤਾਂ ਵੀ ਭਾਈ ਸੀ ਐਮ ਵੀ ਬਣਾਵਾਂਗੇ ਉਹਨੂੰ, ਅਤੇ ਲੋਕ ਇਸ ਗੱਲ ਦੇ ਉੱਤੇ ਸਾਰੇ ਰਾਜ਼ੀ ਨੇ। ਲੋਕ ਚਾਹੁੰਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਹੈਗਾ ਉਹ ਪੰਜਾਬ ਦਾ ਮੁੱਖ ਮੰਤਰੀ ਬਣੇ।
ਹੋਰ ਕੀ ਕੀ ਚਰਚਾਵਾਂ ਹੋਈਆਂ ਕੱਲ੍ਹ?
ਦੇਖੋ, ਚਰਚਾਵਾਂ ਤਾਂ ਉੱਥੇ ਹੋਣੀ ਹੀ ਨੇ ਸਾਰੇ ਪਾਸੇ। ਹੁਣ ਇੱਕ ਅੱਜ ਅਕਾਲੀ ਦਲ ਨਵਾਂ ਬਣਿਆ ਗਾ, ਜਿਹੜੇ ਭਗੌੜੇ ਸੀਗੇ ਆਪਣੇ, ਜਿਹੜੇ ਬਾਗੀ ਸੀਗੇ ਤਖਤ ਸਾਹਿਬ ਤੋਂ, ਉਹਨਾਂ ਨੇ ਅੱਜ ਅਕਾਲੀ ਦਲ ਨਵਾਂ ਬਣਾ ਲਿਆ।
ਪਰ ਅਸੀਂ ਕਹਿਣਾ ਚਾਹੁੰਦੇ ਸਾਰਿਆਂ ਨੂੰ ਵੀ ਆਓ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ। ਜਿਹੜੇ ਨਵੇਂ ਬਣਦੇ ਨੇ ਜਾਂ ਪੁਰਾਣੇ ਨੇ, ਇਹਨਾਂ ਨੇ ਕੋਈ ਇਹਨਾਂ ਦੇ ਭਲਾ ਨਹੀਂ ਕਰਨਾ ਹੈਗਾ। ਸਾਨੂੰ ਇੱਕੋ ਹੀ ਆਸ ਆ ਭਾਈ ਅੰਮ੍ਰਿਤਪਾਲ ਸਿੰਘ ਤੋਂ, ਉਹਨੂੰ ਇੱਕ ਵਾਰੀ ਜਿਹੜਾ ਹੈਗਾ ਸਾਰੀ ਉਹਨਾਂ ਸਰਕਾਰ ਲਿਆਈਏ ਅਤੇ ਜਿਹੜਾ ਪੰਜਾਬ ਦਾ ਭਵਿੱਖ ਆ ਉਹ ਬਚ ਸਕੇ। ਸਾਡੇ ਅੱਜ ਨੌਜਵਾਨ ਨਸ਼ਿਆਂ ਦੇ ਨਾਲ ਮਰ ਰਹੇ ਨੇ ਅਤੇ ਅੱਜ ਸਾਡੇ ਨੌਜਵਾਨ ਜਿਹੜੇ ਬਚ ਗਏ ਉਹ ਬਾਹਰ ਬਾਹਰਲੇ ਦੇਸ਼ਾਂ ਜਾ ਰਹੇ ਨੇ, ਕਿਉਂਕਿ ਜਿਹੜਾ ਇੱਥੇ ਪੰਜਾਬ ਦਾ ਮਾਹੌਲ ਆ ਉਹ ਬਹੁਤ ਅਪਸੈਟ ਆ। ਨੌਜਵਾਨਾਂ ਨੂੰ ਗੈਂਗਸਟਰ ਕਹਿ ਕੇ ਮਾਰਿਆ ਜਾ ਰਿਹਾ, ਝੂਠੇ ਮੁਕਾਬਲੇ ਬਣਾਏ ਜਾ ਰਹੇ ਨੇ। ਨੌਜਵਾਨਾਂ ਨੂੰ ਜਿਹੜਾ ਹੈਗਾ ਉਹ ਨਸ਼ੇ ਦੇ ਨਾਲ ਮਾਰਿਆ ਜਾ ਰਿਹਾ। ਸਰਕਾਰਾਂ ਇੱਕ ਪਾਸੇ ਇਹਨਾਂ ਨੇ ਚਲਾਇਆ ਹੋਇਆ ਨਸ਼ੇ ਦਾ ਯੁੱਧ, ਨਸ਼ੇ ਵਿਰੁੱਧ, ਉਹ ਜਿਹੜੀ ਸਾਰੀ ਪੋਲ ਆ ਤੁਹਾਡੇ ਸਾਹਮਣੇ, ਕੋਈ ਨਾ ਕਿਤੇ ਨਾ ਕਿਤੇ ਜਿਹੜਾ ਨੌਜਵਾਨ ਕੋਈ ਮਰਦਾ ਰਹਿੰਦਾ। ਫਿਰ ਕਦੋਂ ਬੰਦ ਹੋਊਗਾ? ਸਰਕਾਰਾਂ ਇੱਕ ਮਿੰਟ 'ਚ ਬੰਦ ਕਰ ਸਕਦੀਆਂ ਨਸ਼ਾ, ਪਰ ਨਹੀਂ, ਇਹ ਨਹੀਂ ਕਰ ਸਕਦੇ।
ਪਰ ਸੁਖਬੀਰ ਸਿੰਘ ਬਾਦਲ ਬਾਬਾ ਜੀ ਕਹਿ ਰਹੇ ਕਿ ਹੱਥ ਜੋੜ ਕੇ ਮਾਫੀ ਮੰਗ ਰਹੇ, ਉਹ ਵਾਪਸ ਬੁਲਾ ਰਹੇ, ਕਹਿ ਰਹੇ ਕਿ ਜਿਹੜੇ ਵੀ ਨਾਰਾਜ਼ ਹੋ ਕੇ ਗਏ ਨੇ ਮੈਂ ਮਾਫੀ ਮੰਗਦਾ, ਤੁਸੀਂ ਵਾਪਸ ਆ ਜਾਓ। ਔਰ ਦੂਜੀ ਤਰਫ ਇੱਕ ਰਾਹੁਲ ਗਾਂਧੀ ਦੀ ਟੀਮ ਸਰਵੇ ਕਰਾਂਦੀ, ਉਹ ਕਹਿ ਰਹੇ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਪਚਵੰਜਾ ਪਰਸੈਂਟ ਲੋਕ ਚਾਹੁੰਦੇ ਕਿ ਸ਼੍ਰੋਮਣੀ ਅਕਾਲੀ ਦਲ ਮੁੜ ਤੋਂ ਰਿਵਾਈਵ ਕਰੇ।
ਜਿਹੜਾ ਹੁਣ ਅਕਾਲੀ ਦਲ ਆ ਉਹਦਾ ਵਾਰਸ ਪੰਜਾਬ ਦਾ ਹੀ ਆ, ਉਹੀ ਲੀਡ ਕਰੂਗਾ। ਜਿਹੜੇ ਬਾਦਲ ਕੇ ਇਹ ਨਹੀਂ ਲੀਡ ਕਰ ਸਕਦੇ, ਜਿੰਨਾ ਮਰਜ਼ੀ ਜ਼ੋਰ ਲੈ ਲੈਣ। ਪੁਰਾਣੇ ਨਵੇਂ ਲੋਕ ਇਹਨਾਂ ਤੋਂ ਅੱਕੇ ਪਏ ਨੇ, ਦੁਖੀ ਨੇ। ਫਿਰ ਗੁਰੂ ਸਾਹਿਬ ਦੀ ਇਹਨਾਂ ਨੇ ਬੇਅਦਬੀ ਕੀਤੀ ਹੈ, ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀ ਹੋਈ ਹੈ, ਇਹਨਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਦੋਸ਼ੀਆਂ ਨੂੰ ਜਿਹੜੀ ਸਜ਼ਾ ਨਹੀਂ ਦਿੱਤੀ। ਇਹਨਾਂ ਉਹਨਾਂ ਦੀ ਜਿਹੜੀ ਹੈਗੀ ਆ ਦੋਸ਼ੀਆਂ ਦੀ ਇਹਨਾਂ ਨੇ ਜਿਹੜੀ ਪੁਨਸਤ ਮਨਾਹੀ ਕੀਤੀ ਆ, ਉਹਨਾਂ ਦਾ ਸਾਥ ਦਿੱਤਾ। ਜਿਹੜੇ ਇਨਸਾਫ ਮੰਗਦੇ ਤੇ ਉਹਨਾਂ ਨੂੰ ਗੋਲੀਆਂ ਡਾਂਗਾਂ ਮਾਰੀਆਂ ਗਈਆਂ, ਗੋਲੀਆਂ ਮਾਰ ਕੇ ਮਾਰਿਆ ਵੀ ਗਿਆ, ਪਰਚੇ ਵੀ ਦਰਜ ਕੀਤੇ, ਅੱਜ ਵੀ ਪਰਚੇ ਚੱਲਦੇ ਨੇ। ਅਤੇ ਇਹਨਾਂ ਨੂੰ ਲੋਕ ਚਾਹੁੰਦੇ ਨਹੀਂ ਹੈ। ਗੁਰੂ ਸਾਹਿਬ ਕਨੀ ਇਹਨਾਂ ਨੂੰ ਮਾਰ ਪੈ ਗਈ। ਜਿਹਦਾ ਰਾਜ ਹੋਵੇ ਕਹਿਣ ਅਸੀਂ ਪੰਥਕ ਹਾਂ ਅਤੇ ਸਾਡੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਗਈ ਹੋਵੇ, ਫਿਰ ਲਾਹਨਤ ਇਹੋ ਜਿਹੇ ਲੱਖ ਪੰਥਕ ਕਹਾਉਣ ਵਾਲਿਆਂ ਨੂੰ। ਇਸ ਕਰਕੇ ਲੋਕ ਇਹਨਾਂ ਤੋਂ ਬਹੁਤ ਦੁਖੀ ਨੇ, ਇਹਨਾਂ ਨੂੰ ਲੋਕ ਚਾਹੁੰਦੇ ਨਹੀਂ ਹੈਗੇ। ਕੁਛ ਕਰੀ ਜਾਣਾ ਕਾਂਗਰਸ ਅਕਾਲੀ, ਕੁਛ ਕਰੀ ਪਚਵੰਜਾ, ਕੁਛ ਇਹਨਾਂ ਦੇ ਪੱਲੇ ਥੱਲੇ ਕੱਖ ਨਹੀਂ ਹੈਗਾ। ਇਹ ਤਾਂ ਜ਼ੀਰੋ ਗ੍ਰਾਫ 'ਤੇ ਆ ਗਏ ਆ। ਇਹਨਾਂ ਨੂੰ ਲੋਕ ਨਹੀਂ ਚਾਹੁੰਦੇ, ਪੈਸੇ ਦੇ ਕੇ ਇਕੱਠ ਕਰਦੇ ਨੇ ਇਹ। ਅਤੇ ਇਹ ਉੱਥੇ ਅਕਾਲ ਤਖਤ ਸਾਹਿਬ 'ਤੇ ਸਾਰਾ ਦੋ ਦਸੰਬਰ ਨੂੰ ਮੰਨੇ ਵੀ ਨੇ ਵੀ ਅਸੀਂ ਗੁਨਾਹ ਕੀਤੇ ਨੇ। ਫਿਰ ਇਹੋ ਜਿਹੇ ਗੁਨਾਹਾਂ ਦੀ ਜਿਹੜੀ ਹੈਗੀ ਸਜ਼ਾ ਇਹਨਾਂ ਨੂੰ ਕਿਹਾ ਵੀ ਅਕਾਲੀ ਦਲ ਤੋਂ ਲਾਂਭੇ ਹੋ ਜਾਓ, ਨਹੀਂ ਛੱਡਦੇ। ਇੱਕ ਪਰਿਵਾਰ ਜਿਹੜਾ ਹੈਗਾ ਉਹ ਭਾਰੂ ਹੋ ਰਿਹਾ। ਲੋਕਾਂ ਨੂੰ ਸਾਰਾ ਕੁਝ ਸਮਝ ਆ ਗਿਆ, ਇਸ ਕਰਕੇ ਲੋਕ ਨਹੀਂ ਚਾਹੁੰਦੇ ਜਿਹੜੇ ਹੈਗੇ ਨੇ ਵੀ ਉਹ ਇਹਨਾਂ ਨੂੰ ਸੱਤਾ ਦੇ ਉੱਤੇ ਦੁਬਾਰਾ ਬਿਠਾਉਣਗੇ। ਇਹ ਤਾਂ ਤੁਸੀਂ ਦੇਖ ਹੀ ਲਿਆ ਹੁਣ ਜਿਹੜਾ ਜਿਮਨੀ ਚੋਣਾਂ ਹੋਈਆਂ ਨੇ ਉਹਨਾਂ ਦੇ ਵਿੱਚ ਵੀ ਹਾਲ ਦੇਖ ਲਿਆ ਇਹਨਾਂ ਦਾ। ਅਤੇ ਜਿਹੜੀ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਇੱਕ ਸੀਟ ਦੇ ਉੱਤੇ ਰਹਿ ਗਏ ਇਹ ਤੇਰ੍ਹਾਂ ਚੋਂ। ਇਹਨਾਂ ਤੋਂ ਸਿਰਫ ਪੈਸੇ ਕਰਕੇ ਜਿਹੜੀ ਇੱਕ ਸੀਟ ਜਿੱਤੀ ਉਹ ਪੈਸੇ ਦੇ ਕਰਕੇ ਜਿੱਤੀ ਇਹਨਾਂ ਨੇ, ਨਹੀਂ ਇਹਨਾਂ ਦੇ ਪੱਲੇ ਥੱਲੇ ਹੁਣ ਕੱਖ ਰਿਹਾ ਨਹੀਂ, ਲੋਕ ਨਹੀਂ ਚਾਹੁੰਦੇ ਇਹਨਾਂ ਨੂੰ।
ਪਰ ਕੀ ਲੱਗਦਾ ਕਿ ਆਖਰ ਜਦੋਂ ਚੋਣ ਲੜੋਗੇ ਤੁਸੀਂ, ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਹੀ ਚੋਣ ਲੜਨਗੇ ਜਾਂ ਫਿਰ ਕੋਈ ਰਣਨੀਤੀ ਬਣਾਈ ਹੈ ਉਹਨਾਂ ਨੂੰ ਬਾਹਰ ਲਾਉਣ ਦੀ?
ਇਹ ਤਾਂ ਹੁਣ ਦੇਖੋ, ਜੇ ਸਰਕਾਰ ਛੱਡੂਗੀ ਉਹਨਾਂ ਨੂੰ ਛੱਡਦੇ ਪਹਿਲਾਂ ਪਹਿਲਾਂ ਚੰਗੇ ਰਹਿਣਗੇ, ਫਿਰ ਨਹੀਂ ਫਿਰ ਜਿਵੇਂ ਪਹਿਲਾਂ ਉਹਨਾਂ ਨੇ ਜੇਲ੍ਹ 'ਚ ਬੈਠੇ ਇਲੈਕਸ਼ਨ ਲੜੀ ਆ, ਹੁਣ ਫਿਰ ਦੁਬਾਰੇ ਲੜ ਲੈਣਗੇ।
ਜਦੋਂ ਬਾਹਰ ਆਣਗੇ ਉਦੋਂ ਹੀ ਪੰਜਾਬ ਦਾ ਭਲਾ ਹੋਊਗਾ, ਜਦੋਂ ਮੁੱਖ ਮੰਤਰੀ।
ਉਹਨਾਂ ਦੀ ਪਾਰਟੀ ਸਾਰੀ ਜਿੱਤ ਗਈ ਫਿਰ ਤਾਂ ਕੱਢਣਾ ਹੀ ਪੈਣਾ ਨਾ। ਜਦੋਂ ਸਾਰੀ ਸਰਕਾਰ ਹੀ ਉਹਨਾਂ ਦੀ ਬਣ ਰਹੀ ਆ, ਜਦੋਂ ਸਾਰੇ ਉਹਨਾਂ ਦੇ ਬੰਦੇ ਜਿੱਤਣਗੇ ਫਿਰ ਤਾਂ ਉਹਨੂੰ ਕੱਢਣਾ ਹੀ ਪਊਗਾ।
ਆਖਰੀ ਸਵਾਲ ਹੈ ਮੇਰਾ, ਮੁੱਦੇ ਕਿਹੜੇ ਕਿਹੜੇ ਰਹਿਣਗੇ, ਏਜੰਡੇ ਕਿਹੜੇ ਕਿਹੜੇ ਰਹਿਣਗੇ ਚੋਣਾਂ ਦੇ ਵਿੱਚ, ਕਿਹੜੇ ਮੁੱਦਿਆਂ ਨੂੰ ਲੈ ਕੇ ਜਾਓਗੇ ਲੋਕਾਂ ਦੇ ਵਿੱਚ?
ਜਿਹੜੇ ਅਸੀਂ ਤਾਂ ਮਦਦ ਕਰਨੀ ਆ, ਨਾ ਤਾਂ ਮੈਂ ਚੋਣ ਲੜਨੀ ਆ। ਅਸੀਂ ਤਾਂ Waris ਪੰਜਾਬ ਦੀ ਜਿਹੜੀ ਜਥੇਬੰਦੀ ਆ ਦੀਪ ਸਿੱਧੂ ਦੀ ਬਣਾਈ ਹੋਈ, ਉਹ ਸਾਡਾ ਮਿੱਤਰ ਸੀਗਾ, ਭਰਾ ਸੀਗਾ ਦੀਪ ਸਿੱਧੂ, ਅਤੇ ਅਸੀਂ ਅੰਮ੍ਰਿਤਪਾਲ ਦੇ ਨਾਲ ਵੀ ਰਹੇ ਹਾਂ। ਜਿਹੜਾ ਪੰਥ ਦੀ ਸੋਚ ਚੰਗੀ ਰੱਖਦਾ, ਪੰਥ ਦਾ ਭਲਾ ਚਾਹੁੰਦਾ, ਪੰਜਾਬ ਦਾ ਭਲਾ ਚਾਹੁੰਦਾ ਕੋਈ ਵੀ, ਅਸੀਂ ਉਹਦੇ ਨਾਲ ਖੜ੍ਹੇ ਹਾਂ। ਅਤੇ ਜੋ ਵੀ ਉਹਨਾਂ ਨੇ ਏਜੰਡੇ ਰੱਖਣੇ ਨੇ ਉਹ ਪੰਜਾਬ ਦੇ ਜਿਹੜੇ ਕੰਮ ਨੇ ਰੁਕੇ ਹੋਏ ਨੇ ਜਿਹੜੇ, ਹੋਰ ਉਹੀ ਹੋਣਗੇ।
ਪ੍ਰਧਾਨ ਮੰਤਰੀ ਬਾਜੇ ਕੇ ਪੇਸ਼ੀ ਤੇ ਆਏ ਸੀਗੇ, ਉਸ ਤੋਂ ਬਾਅਦ ਕਈ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਨਜ਼ਰ ਆਏ, ਕਹਿ ਰਹੇ ਕਿ ਜੋ ਵੀ ਚੀਜ਼ਾਂ ਹੋਈਆਂ ਪ੍ਰੈਸ਼ਰ ਸਾਡੇ ਤੇ ਪਾਇਆ ਗਿਆ, ਕਹਿ ਰਹੇ ਕਿ ਪ੍ਰੈਸ਼ਰ ਪਾ ਕੇ ਬਿਆਨਬਾਜ਼ੀਆਂ ਸਾਡੇ ਤੋਂ ਕਰਾਈਆਂ ਸਾਈਨ ਕਰਾਏ ਗਏ।
ਦੇਖੋ, ਇਹ ਤਾਂ ਹੁਣ ਸਰਕਾਰ ਇਲਜ਼ਾਮ ਲਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਹੈਗਾ ਉਹ ਨਸ਼ਾ ਕਰਦਾ, ਸਰਕਾਰ ਵੱਲੋਂ ਤੇ ਜਾਣਬੁੱਝ ਕੇ ਇਲਜ਼ਾਮ ਲਾਏ ਜਾ ਰਹੇ ਨੇ, ਅਤੇ ਉਹਨਾਂ ਦਾ ਕੋਈ ਚਾਰਟ ਚੂਟ ਤੇ ਲੀਕ ਕਰੀ ਆ, ਹੋਰ ਬਹੁਤ ਉਹਨਾਂ ਦੀ ਕਿਰਦਾਰ ਪੂਰੀ ਕੀਤੀ ਜਾ ਰਹੀ ਆ। ਅਤੇ ਉਹਨਾਂ ਨੇ ਇਹ ਵੀ ਕਿਹਾ ਵੀ ਬਾਜੇ ਕੇ ਅਤੇ ਹੋਰ ਜਿਹੜੇ ਦੋ ਤਿੰਨ ਬੰਦੇ ਨੇ ਉਹਨਾਂ ਨੇ ਕਿਹਾ ਵੀ ਇਹ ਨਸ਼ਾ ਕਰਦਾ, ਬਿਆਨ ਉਹਨਾਂ ਦੇ ਦਰਜ ਨੇ। ਪਰ ਉਹਨਾਂ 'ਤੇ ਸਾਰਿਆਂ 'ਤੇ ਜਿਹੜਾ ਬਾਜੇ ਕੇ ਨੇ ਜਦੋਂ ਪੇਸ਼ੀ 'ਤੇ ਆਏ ਸੀ, ਉਹਨੇ ਸਾਰੇ ਉਹਨਾਂ ਦੇ ਝੂਠ ਜਿਹੜਾ ਤੇ ਖਤਮ ਫੂਕ ਕੱਢਤੀ ਉਹਦੀ ਝੂਠ ਦੀ। ਉਹਨੇ ਸਾਰਾ ਕੁਛ ਕਹਿ ਤਾ ਵੀ ਸਾਥੋਂ ਧੱਕੇ ਨਾਲ ਜਿਹੜੇ ਹੈਗੇ ਕਾਗਜ਼ਾਂ 'ਤੇ ਦਰਜ ਕਰਾਏ ਗਏ, ਅਸੀਂ ਕੋਈ ਬਿਆਨ ਨਹੀਂ ਦਿੱਤਾ। ਅਤੇ ਹੁਣ ਸਰਕਾਰ ਦੇ ਉਲਟ ਹੋ ਗਿਆ ਕੰਮ, ਲੋਕ ਸਮਝ ਗਏ, ਸਾਰਾ ਕੁਛ ਸਮਝਦੇ ਨੇ ਵੀ ਇਹ ਸਰਕਾਰ ਜਾਣਬੁੱਝ ਕੇ ਭਾਈ ਸਾਹਿਬ ਹੁਣਾਂ ਦੀ ਕਿਰਦਾਰ ਕੁਸ਼ੀ ਕਰ ਸਕਦੇ ਨੇ। ਦੇਖੋ, ਇਹ ਕੁਛ ਕਰੀ ਜਾਣ, ਜਿਵੇਂ ਉਹ ਜੇਲ੍ਹ 'ਚ ਬੈਠਾ ਹੀ ਸਾਰਿਆਂ ਦੇ ਚੀਕਾਂ ਕਢਾਈ ਜਾਂਦਾ, ਅਤੇ ਜਦੋਂ ਬਾਹਰ ਆ ਗਿਆ ਫਿਰ ਇਹਨਾਂ ਦਾ ਕੀ ਹੋਊਗਾ?
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੇ ਬਾਬਾ ਜੀ ਸਾਡੇ ਨਾਲ ਸੀਗੇ, ਤਮਾਮ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ, ਸਾਰੇ ਮੁੱਦੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਅਤੇ ਮੇਰੇ ਸਹਿਯੋਗੀ ਬਲਵਿੰਦਰ ਆਰਿਆ ਨੂੰ ਦਿਓ ਇਜਾਜ਼ਤ। ਇੱਦਾਂ ਹੀ ਦੇਖਦੇ ਰਹੋ Channel Sattrang. ਧੰਨਵਾਦ।